ਸਾਰੀ ਸੰਗਤ ਜਿੰਨੇ ਵੀ ਜੈਦਾ ਗੁਰਦੱਤ ਸਿੰਘ ਟੌੜਾ ਜੀ ਦੇ ਪੰਥਰਤਨ ਉਹਨਾਂ ਦੀ 100 ਸਾਲਾ ਸ਼ਤਾਬ ਦੀ ਮਨਾਉਣ ਲਈ ਅੱਜ ਇੱਥੇ ਪਹੁੰਚੇ ਹੋ ਪਹਿਲਾਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਫਿਰ ਮੈਂ ਉਹਨਾਂ ਆਰਗੇਨਾਈਜ਼ਰ ਦਾ ਧੰਨਵਾਦ ਕਰਨਾ ਚਾਹੁੰਨਾ ਜਿੰਨਾ ਵਿੱਚ ਸਰਦਾਰ ਹਰਮੇਲ ਸਿੰਘ ਜੀ ਟੋੜਾ ਤੇ ਉਹਨਾਂ ਦਾ ਪਰਿਵਾਰ ਸਰਦਾਰ ਸੁਤਮਿੰਦਰ ਸਿੰਘ ਜੀ ਟੋੜਾ ਉਹਨਾਂ ਦੇ ਸਾਥੀ ਔਰ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਬਾਜਰਾ ਤੇ ਇਹਨਾਂ ਦਾ ਪੁੱਤਰ ਤੇ ਇਹਨਾਂ ਦੇ ਸਾਥੀ ਔਰ ਹੋਰ ਵੀ ਜਿੰਨੇ ਆਏ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਬਹੁਤ ਲੋਕਾਂ ਨੂੰ ਪਹੁੰਚਾ ਕੇ ਇੱਥੇ ਆ ਕੇ ਲੋਕਾਂ ਨੂੰ ਬਾਰੇ ਠੀਕ ਹੈ ਟਾਈਮ ਬਹੁਤ ਹੋ ਗਿਆ ਗਰਮੀ ਬਹੁਤ ਜ਼ਿਆਦਾ ਸੀ ਮੈਂ ਕੋਈ ਜ਼ਿਆਦਾ ਟਾਈਮ ਨਹੀਂ ਲੈਣਾ ਮੈਨੂੰ ਪਹਿਲਾਂ ਸਰਦਾਰ ਬਡਾਣਾ ਸਾਹਿਬ ਤੁਹਾਡੇ ਸਾਹਮਣੇ ਵਿਚਾਰ ਕਰਕੇ ਗਏ ਨੇ ਬੀਬੀ ਜ਼ਗੀਰ ਕਰਕੇ ਗਏ ਨੇ ਔਰ ਸਾਡੇ ਪ੍ਰੇਮ ਸਿੰਘ ਚੰਦੂ ਮਾਹਰਾ ਤੇ ਹੋਰ ਸਾਥੀ ਕਰਕੇ ਗਏ ਨੇ ਮੈਂ ਉਹਨਾਂ ਗੱਲਾਂ ਵਿੱਚ ਨਹੀਂ ਪੈਣਾ ਮੈਂ ਸਾਰੇ ਸਿਰ ਮੇਰਾ ਡਿਊਟੀ ਬਣੀ ਹੈ ਕਿ ਮੈਂ ਸਾਰਿਆਂ ਦਾ ਧੰਨਵਾਦ ਕਰਾਂ ਉਹਨਾਂ ਸੱਜਣਾ ਨੂੰ ਜੋ ਅੱਜ ਸਟੇਜ ਤੇ ਬੈਠੇ ਨੇ ਮੈਨੂੰ ਬਹੁਤਾ ਦਾ ਨਾਮ ਨਹੀਂ ਪਤਾ ਕਿਉਂਕਿ ਮੈਂ ਲੇਟ ਆਇਆ ਮੇਰੀ ਸਿਹਤ ਵੀ ਖਰਾਬ ਹੈ ਤੇ ਮੈਂ ਧੰਨਵਾਦ ਕਰਨਾ ਚਾਹੁੰਨਾ ਬਡਾਣਾ ਸਾਹਿਬ ਦਾ ਸਰਦਾਰ ਕੁਲਦੀਪ ਬਡਾਣਾ ਸਾਹਿਬ ਨੇ ਜਿਹੜੇ ਇਹ ਨੌਜਵਾਨ ਨੇ ਇਹਨਾਂ ਦੀ ਚਿੱਟੀ ਦਾ ਲਈ ਉਹਨਾਂ ਦੇਖ ਲਿਓ ਇਹਨਾਂ ਦੇ ਪਿਤਾ ਜੀ ਸਰਦਾਰ ਕੁਲਦੀਪ ਸਿੰਘ ਬਡਾਣਾ ਮੇਰੇ ਨਾਲ ਬਹੁਤ ਲੰਮਾ ਸਮਾਂ ਕੰਮ ਕੀਤਾ ਹੈ। ਔਰ ਇਹਨਾਂ ਨੇ ਸਰਨ ਅਸੀਂ ਚੁਣ ਕੇ ਸਾਰੇ ਸਾਥੀਆਂ ਨੇ ਬੈਠ ਕੇ ਇਹਨਾਂ ਨੂੰ ਆਪਣਾ ਲੀਡਰ ਚੁਣਿਆ, ਇਹਨਾਂ ਨੂੰ ਕਨਵੀਨਰ ਚੁਣਿਆ ਤਾਂ ਕਿ ਇਹ ਨੌਜਵਾਨ ਔਰ ਨੌਜਵਾਨਾਂ ਨੂੰ ਇਕੱਠਿਆਂ ਕਰਕੇ ਇਹ ਅੱਗੇ ਤੋਰ ਸਾ ਕਰਨਗੇ। ਮੈਂ ਧੰਨਵਾਦ ਕਰਦਾ ਸਰਦਾਰ ਬਰਾੜ ਬਰਾੜ ਸਾਹਿਬ आए नेखड़ा साहब खास करके रखड़ा साहब मैं भूल जाना कई बार मेरी अब उमर हो गई बहुत बहुत नौ भुल गया मैं और सरदार सुचा सिंह पर बराड़ साहब तो होर जिन्हें भी स्टेज पर विराजमान ने मैं उन्हों का धन्यवाद करना चाहना तुम आए हो ਸਾਡੇ ਉਸ ਮਾਨ ਲੀਡਰ ਨੂੰ ਸਾਡੇ ਨਹੀਂ ਬਲਕੇ ਸਾਰਿਆਂ ਦੇ ਮਾਨ ਲੀਡਰ ਨੂੰ ਅੱਜ ਅਸੀਂ ਯਾਦ ਕਰਦੇ ਆਂ ਤੇ ਉਹਨਾਂ ਨੂੰ ਨਾਸਤ ਉਹਨਾਂ ਦੇ ਨਗਰ ਵਿੱਚ ਨਾਸਤ ਨਾਸਤ ਵਾਸਤੇ ਕੋਲ ਆਇਆ ਮੈਂ ਦਿੱਤੇ ਸਾਰਿਆਂ ਦਾ ਧੰਨਵਾਦ ਕਰਦਾ ਉਹਤੇ ਸਾਰੀ ਸੰਗਤ ਦਾ ਧੰਨਵਾਦ ਕਰ ਜਾਂਦਾ ਜਿਹੜੇ ਬਹੁਤ ਦੂਰੋਂ ਦੂਰੋਂ ਵੀ ਆਏ ਜਿਨ੍ਹਾਂ ਨੇ ਬਸਾਂ ਦਿੱਤੀਆਂ ਉਹਨਾਂ ਦਾ ਧੰਨਵਾਦ ਉਹ ਮੈਂ ਕੀ ਦਾ ਕਿਹਦੇ ਜੀ ਨੇ ਲੰਗਰ ਲਗਾਏ ਉਹਨਾਂ ਦਾ ਧੰਨਵਾਦ ਮੈਂ ਕੀ ਦਾ ਕਿਦਾ ਧੰਨਵਾਦ ਕਰਾਂ ਜਿਹੜੇ ਮੈਂ ਹੁਣੀ ਬਹਿ ਕਰਕੇ ਆਸੀ ਆਇਆ ਤੇ ਸਾਡਾ ਪਹਿਲਾ ਪ੍ਰਧਾਨ ਹੁੰਦਾ ਸੀ ਸਾਡੇ ਜਿਹੜੇ ਸ਼ਰਮ ਨਿਗਾਲੀਏ ਸੇਵਕ ਤੇ ਬੜਾ ਆਸੀ ਉਹਦੇ ਚ ਰਵਿੰਦਰ ਸਿੰਘ ਸ਼ੇਰ ਉਹਨਾਂ ਦਾ ਉਹਨਾਂ ਨੇ ਉਹਨਾਂ ਨੇ ਖੂਨਦਾਨ ਕੈਂਪ ਲਾਇਆ ਉਹਨਾਂ ਦੇ ਹੋਰ ਵੀ ਬੜੇ ਕੈਂਪ ਲੱਗੇ ਨੇ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਇਸ ਤੋਂ ਇਲਾਵਾ ਅੱਜ ਬੀਬੀ ਸਾਡੀ ਭੈਣ ਜਿਸ ਦਾ ਜਰਵੰਡੀ ਸਾਹਿਬ ਦੀ ਬੇਟੀ ਉਹ ਵੀ ਆਏ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਕਿਸੀ ਉਹਨਾਂ ਦਾ ਬਰਸੀ ਇਸ ਗਣਕੇ ਨਹੀਂ ਬਣਾ ਸਕੇ ਇਕੱਠੇ ਹੋ ਕੇ ਕਿ ਸਾਨੂੰ ਇਕੱਠਿਆਂ ਨੂੰ ਬੁਲਾਇਆ ਨਹੀਂ ਗਿਆ ਉਸੇ ਪਰ ਫਿਰ ਵੀ ਅਸੀਂ ਉਹਨਾਂ ਦਾ ਪ੍ਰਾਨ ਸਤਿਕਾਰ ਕਰਦੇ ਹਾਂ ਅਸੀਂ ਫੇਰ ਰੱਖਾਂਗੇ ਅਸੀਂ ਫੈਸਲਾ ਕੀਤਾ ਸੀ ਅਸੀਂ ਜਿਵੇਂ ਚੰਦੂ ਮਾਜਰਾ ਜੀ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਅਸੀਂ ਫੈਸਲਾ ਕੀਤਾ ਸੀ ਇਹ ਕਮੇਟੀ 'ਚ ਬੈਠ ਕੇ ਕਿ ਅਸੀਂ ਹੁਦਲਵੰਡੀ ਸਾਹਿਬ ਦਾ ਵੀ ਮਨਾਵਾਂਗੇ ਉਹ ਵੀ ਕਿਦਨ ਅਸੀਂ ਰੱਖਾਂਗੇ ਅਸੀਂ ਇਕੱਠੇ ਹੋ ਕੇ ਰੱਖਾਂਗੇ ਕਿਉਂਕਿ ਸਾਰੇ ਜਿਹੜੇ ਸਰਦਾਰ ਸਾਹਿਬਨਾਂ ਦਾ ਜੀ ਤੁੜ ਸਾਹਿਬ ਦਾ ਜੰਦਨ ਮਨਾਇਆ ਨਾ ਵਰਸੀ ਮਨਾਈ ਅੱਜ ਜਹਦਾਰ ਗੁਰਜਨ ਸਿੰਘ ਟੌੜਾ ਮੈਂ ਕਿਉਂ ਬੰਤੀ ਕਰਨਾ ਕਿ ਬਾਈਕੂ ਕਰੇ ਸਰਦਾਰ ਗੁਰਜਨ ਸਿੰਘ ਟੌੜਾ ਵਜਾਇ ਜੇ ਇਨਸਾਨ ਹੋੜ ਪੈਦਾ ਹੋਵੇ ਤੇ ਸਾਨੂੰ ਪੰਥ ਨੂੰ ਸੇਧ ਦੇਣ ਲਈ ਇਹ ਕੈਸੇ ਸੱਜਣ ਨੇ ਸਾਨੂੰ ਮਿਲਣ ਬਈ ਕੋ ਗੱਲ ਕਹਿ ਕੇ ਬੈਠਣਾ ਚਾਹਣਾ ਓਏ ਐ ਕਿ ਜਦੋਂ ਟੌੜਾ ਸਾਹਿਬ ਨੂੰ ਪਾਰਟੀ ਜੋ ਕੱਢਿਆ ਤੇ ਉਹਦਾ ਮੈਂ ਉਹ ਉਹਦੇ ਕਿਸੇ ਸੱਜਣ ਨੂੰ ਜੋ ਅੱਜਕੱਲ ਬਹੁਤ ਡੇੜੇ ਆ ਉਹਨੂੰ ਭੇਜਿਆਗੇ ਅੱਜ ਟੌੜਾ ਸਾਹਿਬ ਨੂੰ ਕੱਢਣਗੇ ਕਿਉਂਕਿ ਟੌੜਾ ਬਾਲ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਤੁਸੀਂ ਆਇਓ ਉਸਤੇ ਜ਼ਰੂਰ ਮੈਂ ਆਇਆ 5 ਵਜੇ ਕਿਉਂਕਿ ਰਾਜ ਸਭਾ ਚ ਪੰਜਾਬ ਬਾਰੇ ਇੱਕ ਮਤਾ ਸੀ ਉਹ ਤੇ ਬੋਲਣਾ ਸੀ ਜੇ ਅਸੀਂ ਕੋਈ ਵੀ ਨਾ ਰਹੇ ਤਾਂ ਚੰਗਾ ਨਹੀਂ ਸੀ ਲੱਗਦਾ ਭਾਈ ਬਾਦ ਸਾਹਿਬ ਨੂੰ ਕਿਹਾ ਮੈਂ ਸ਼ਾਮ ਨੂੰ ਆ ਜੂਗਾ ਤੇ ਤੁਸੀਂ ਮੈਂ ਮੇਰੀ ਮਜਬੂਰੀ ਹੈ ਉਹ ਕਹਿੰਦੇ ਕੋਈ ਗੱਲ ਨਹੀਂ ਤੇ ਉਸ ਤੋਂ ਬਾਅਦ ਮੈਂ ਕਿਹਾ ਮੈਂ ਆ ਕੇ ਜਦੋਂ ਪਤਾ ਕੀਤਾ ਉਦੋਂ ਪਤਾ ਲੱਗਿਆ ਵੀ ਉਹ ਤਾਂ ਕੱਢ ਦਿੱਤੇ ਤੇ ਲਾ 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 ਹੋਈ ਪਈ ਹੈ ਤੇ ਮੈਂ ਆ ਕੇ ਬਾਦ ਸਾਹਿਬ ਨਾਲ ਗੱਲ ਵੀ ਕੀਤੀ ਮੈਂ ਕਿਹਾ ਜੀ ਮੈਂ ਤਾਂ ਰਾਤ ਵੀ ਕਿਹਾ ਸੀ ਤੁਹਾਨੂੰ ਟੈਲੀਫੋਨ ਕੀਤਾ ਜਿਹੜਾ ਕੀਤਾ ਕਿ ਡੋਲਾ ਸਾਹਿਬ ਇਹਦਾ ਬਿਆਨ ਨਹੀਂ ਦੇ ਸਕਦੇ ਪਰ ਉਹ ਨਦੀ ਕੰਟਰ ਟੇਕਸ਼ਨ ਆਦਾਗੀ ਹੋਰ ਅਗਲੇ ਦਿਨ ਉਹ ਨਦੀ ਕੰਟਰ ਟੇਕਸ਼ਨ ਆ ਵੀ ਗਈ ਉਸ ਦੇ ਬਾਵਜੂਦ ਮੇਰੇ ਇਕਟੌੜਾ ਸਾਹਿਬ ਦੇ ਬਹੁਤ ਨਿੱਜੀ ਅਜੀਅਨ ਸੁਫੀਰ ਦੇ ਨਿੱਜੀ ਬਣੇ ਹੋਏ ਨੇ ਉਹਨਾਂ ਨੇ ਇਹ ਗੱਲ ਫੈਲਾਈ ਕਿ ਟੀਨ ਸਾਹਿਬ ਦਾ ਬੇਵਿਦ ਹਾਸਾ ਜਦੋਂ ਟੌੜਾ ਸਾਹਿਬ ਨਾਲ ਸੁਹਾਵੀ ਤੇ ਮੈਨੂੰ ਟੌੜਾ ਸਾਹਿਬ ਨੇ ਕਿਹਾ ਕਿ ਮੈਨੂੰ ਨਹੀਂ ਪਤਾ ਸੀ ਮੈਨੇ ਮੇਰੇ ਕੰਨਾਂ 'ਚ ਗਲਤ ਭਾਇਆ ਕਿ ਤੇਰੇ ਤੂੰ ਤਾਂ ਹੋਰ ਪਾਸੇ ਚਲੇ ਅਸੀ ਤੇ ਤੂੰ ਤੇਰੇ ਬਾਰੇ ਹੋਰ ਬਹਿਣਾ ਅੱਜ ਕੱਲ ਤੁਹਾਡੇ ਬਹੁਤ ਨੇੜੇ ਦੇ ਬੰਦੇ ਨੇ ਉਹਨਾਂ ਨੇ ਤੁਹਾਡੇ ਗੱਲ ਭੜੇ ਨੇ ਚਲੋ ਮੈਂ ਸਿਰਫ ਇਹਨਾ ਕਹਿਣਾ ਚਾਹੁੰਦਾ ਕਿ ਮੇਰੇ ਮਨ ਵਿੱਚ ਤੇ ਸਤਿਕਾਰ ਹਮੇਸ਼ਾ ਰਿਹਾ ਅਟੜਾ ਸਭ ਦਾ ਅੱਜ ਮੈਥੋਂ ਪਹਿਲਾਂ ਬੋਲਣ ਵਾਲੇ ਸੱਜਣ ਨੇ ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਕੁਝ ਗਿਆ ਮੈਂ ਉਹਨਾਂ ਕੋਈ ਡਰ ਹੋਣਾ ਨਹੀਂ ਜਦਾ ਮੇਰੀ ਸਿਰਫ ਡਿਊਟੀ ਹੋਈ ਇਹ ਮਿਲੀ ਹੈ ਕਿ ਮੈਂ ਸਾਰਿਆਂ ਦਾ ਧੰਨਵਾਦ ਕਰਾਂ ਬਹੁਤ ਸੱਜਣ ਰਹਿ ਗਏ ਹੋਣਗੇ ਨਾਮ ਲੈਣ ਨੂੰ ਵੀ ਔਰ ਕਈ ਸੱਜਣਾਂ ਨੇ ਕਈ ਐਸੇ ਹੈ ਸੱਜਣ ਵੀ ਰਹਿ ਗਏ ਹੋਣਗੇ ਜਿਨ੍ਹਾਂ ਨੇ ਮੈਂ ਧੰਨਵਾਦ ਨਹੀਂ ਕਰ ਸਕਿਆ ਉਹ ਮਾਫ ਕਰਨਗੇ ਮੈਂ ਫੇਰ ਇੱਕ ਵਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤਾਂ ਇਹ ਡਿਊਟੀ ਤਾਂ ਸਰਦਾਰ ਹਰਵੇਲ ਸਿੰਘ ਦੀ ਸੀ ਪਰ ਉਹਨਾਂ ਨੇ ਮੈਨੂੰ ਪਤਾ ਨਹੀਂ ਕਿਵੇਂ ਇਹ ਕਹਦਾ ਹੁੰਦੇ ਮੈਂ ਪਰਿਵਾਰ ਦਾ ਜੀ ਆ ਉਸ ਪਰਿਵਾਰ ਦਾ ਉਸ ਪਰਿਵਾਰ ਦੀ ਜੋ ਟੋੜਾ ਸਾਹਿਬ ਦਾ ਪਰਿਵਾਰ ਹੈ ਮੈਂ ਉਸ ਪਰਿਵਾਰ ਦਾ ਹੀ ਮੈਂਬਰ ਹਾਂ ਤੇ ਮੈਂ ਸਾਰੇ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਸਾਰੇ ਸਾਥੀਆਂ ਵੱਲੋਂ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ